ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰ ਮਿਲਿਐ ਫੇਰ ਨ ਪਵੈ, ਜਨਮ ਮਰਨ ਦੁਖ ਜਾਏ। ਪੂਰੇ ਸਬਦ ਸਭ ਸੋਝੀ ਹੋਈ, ਹਰਿ ਨਾਮੈ ਰਹੈ ਸਮਾਏ। ਮਨ ਮੇਰੇ ਸਤਿਗੁਰ ਸਿਉ ਚਿਤੁ ਲਾਏ, ਨਿਰਮਲ ਨਾਮ ਸਦ ਨਵ ਤਨੋ, ਆਪੇ ਵਸੈ ਮਨ ਆਏ। ਰਹਾਉ। ਹਰਿ ਜੀਉ ਰਾਖ ਹੋ ਆਪਣੀ ਸਰਣਾਈ, ਜੋ ਰਾਖ ਹੈ ਤਿਉ ਰਹਿਣਾ। ਗੁਰ ਕੈ ਸਬਦ ਜੀਵਤ ਮਰੈ, ਗੁਰਮੁਖੇ ਭਵਜਲ ਤਰਣਾ। ਵੱਡੇ ਭਾਗੇ ਨਾਉ ਪਾਈਐ, ਗੁਰਮਤਿ ਸਬਦ ਸੁਹਾਈ। ਆਪੇ ਮਾਨੇ ਵਸਿਆ ਪ੍ਰਭੂ ਕਰਤਾ, ਸਹਜੇ ਰਹਿਆ ਸਮਾਈ। ਇਕ ਨਾਮ ਮਨ ਮੋਖੇ ਸਬਦ ਨ ਭਾਵੈ, ਬੰਧਨ ਬੰਧੇ ਪਵਾਇਆ। ਲੱਖ ਚੌਰਾਸੀ ਫੇਰੇ ਫੇਰੇ ਆਵੈ, ਬਿਰਥਾ ਜਨਮ ਗਵਾਇਆ। ਭਗਤਾ ਮਾਨੇ ਆਨੰਦ ਹੈ, ਸੱਚੈ ਸਬਦ ਰੰਗ ਰਾਤੇ। ਆਨ ਦਿਨ ਗੁਣ ਗਾਵ ਹੈ ਸਦ ਨਿਰਮਲ, ਸਹਜੇ ਨਾਮ ਸਮਾਤੇ। ਗੁਰਮੁਖੀ ਅੰਮ੍ਰਿਤ ਬਾਣੀ ਬੋਲ ਹੈ, ਸਭ ਆਤਮ ਰਾਮ ਪਛਾਣੀ। ਏਕੋ ਸੇਵਨ ਏਕੋ ਅਰਾਧ ਹੈ, ਗੁਰਮੁਖ ਅਕਥ ਕਹਾਣੀ। ਸੱਚਾ ਸਾਹਿਬ ਸੇਵੀਐ, ਗੁਰਮੁਖ ਵਸੈ ਮਨ ਆਏ। ਸਦਾ ਰੰਗ ਰਾਤੇ ਸੱਚ ਸਿਓ, ਆਪਣੀ ਕਿਰਪਾ ਕਰੇ ਮਿਲਾਏ। ਆਪੇ ਕਰੇ ਕਰਾਏ ਆਪੇ, ਇਕ ਨਾ ਸੁੱਤਿਆ ਦੇ ਜਗਾਏ। ਆਪੇ ਮੇਲ ਮਿਲਾਏ ਦਾ, ਨਾਨਕ ਸਬਦ ਸਮਾਏ। ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰ ਸੇਵਿਐ ਮਨ ਨਿਰਮਲਾ, ਭਏ ਪਵਿੱਤ ਸਰੀਰ। ਮਨ ਆਨੰਦ ਸਦਾ ਸੁਖ ਪਾਇਆ, ਭੇਟਿਆ ਗਹਿਰ ਗੰਭੀਰ। ਸੱਚੀ ਸੰਗਤ ਤੇ ਬੈਸਣਾ, ਸਚ ਨਾਮੇ ਮਨੁ ਧੀਰ। ਮਨ ਰੇ ਸਤਿਗੁਰ ਸੇਵੇ ਨਿਸੰਗ, ਸਤਿਗੁਰ ਸੇਵਿਐ ਹਰਿ ਮਨ ਵਸੈ। ਲੱਗੈ ਨ ਮੈਲ ਪਤੰਗ। ਰਹਾਉ। ਸੱਚੈ ਸਬਦ ਪਤਿ ਊਪਜੈ, ਸੱਚੇ ਸੱਚਾ ਨਾਉ। ਜਿਨੀ ਹਉਮੈ ਮਾਰੇ ਪਛਾਣਿਆ, ਹਉ ਤਿਨ ਬਲਿਹਾਰੈ ਜਾਉ। ਮਨਮੁਖ ਸੱਚ ਨ ਜਾਣਨੀ, ਤਿਨ ਠੌਰ ਨ ਕਤਹੂ ਥਾਉ। ਸੱਚ ਖਾਣਾ ਸੱਚ ਪਹਿਨਣਾ, ਸੱਚੇ ਹੀ ਵਿੱਚ ਵਾਸ। ਸਦਾ ਸੱਚਾ ਸਾਲਾਹਣਾ, ਸੱਚੈ ਸਬਦ ਨਿਵਾਸ। ਸਭ ਆਤਮ ਰਾਮ ਪਛਾਣਿਆ, ਗੁਰਮਤੀ ਨਿਜ ਘਰ ਵਾਸ। ਸੱਚ ਵੇਖਣ ਸੱਚ ਬੋਲਣਾ, ਤਨ ਮਨ ਸੱਚਾ ਹੋਏ। ਸੱਚੀ ਸਾਖੀ ਉਪਦੇਸ ਸੱਚ, ਸੱਚੇ ਸੱਚੀ ਸੋਏ। ਜਿਨੀ ਸੱਚ ਵਿਸਾਰਿਆ, ਸੇ ਦੁਖੀਏ ਚੱਲੇ ਰੋਏ। ਸਤਿਗੁਰ ਜਿਨੀ ਨ ਸੇਵਿਓ, ਸੇ ਕਿਤੁ ਆਏ ਸੰਸਾਰੇ। ਜਮ ਦਰੇ ਬੱਧੇ ਮਾਰੀਐ, ਕੂਕ ਨ ਸੁਣੈ ਪੁਕਾਰ। ਬਿਰਥਾ ਜਨਮ ਗਵਾਇਆ, ਮਰੇ ਜਮ ਹੈ ਵਾਰੋ ਵਾਰ। ਇਹੋ ਜਗ ਜਲਤਾ ਦੇਖ ਕੈ, ਭਜ ਪਏ ਸਤਿਗੁਰ ਸਰਣਾ। ਸਤਿਗੁਰ ਸੱਚ ਦਿੜਾਇਆ, ਸਦਾ ਸੱਚ ਸੰਜਮ ਰਹਿਣਾ। ਸਤਿਗੁਰ ਸੱਚਾ ਹੈ ਬੋਹਿਥਾ, ਸਭ ਦੇ ਭਵਜਲ ਤਰਣਾ। ਲੱਖ ਚੌਰਾਸੀ ਫਿਰਦੇ ਰਹੇ, ਬਿਨੁ ਸਤਿਗੁਰ ਮੁਕਤ ਨ ਹੋਈ। ਪੜੇ ਪੜੇ ਪੰਡਿਤ ਮੋਨੀ ਥੱਕੇ, ਦੂਜੈ ਪਾਏ ਪਤੇ ਖੋਈ। ਸਤਿਗੁਰ ਸ਼ਬਦ ਸੁਣਾਇਆ, ਬਿਨੁ ਸੱਚੇ ਅਵਰ ਨ ਕੋਈ। ਜੋ ਸੱਚੈ ਲਾਏ ਸੇ ਸੱਚ ਲੱਗੇ, ਨਿਤ ਸੱਚੀ ਕਾਰ ਕਰੰਨੇ। ਤਿਨਾ ਨਿਜ ਘਰ ਵਾਸਾ ਪਾਇਆ, ਸੱਚੈ ਮਹਲ ਰਹੰਨੇ। ਨਾਨਕ ਭਗਤ ਸੁਖੀਏ ਸਦਾ, ਸੱਚੈ ਨਾਮ ਰਚੰਨੇ। ਸ੍ਰੀ ਰਾਗ ਮਹੱਲਾ ਪੰਜਵਾ। ਜਾ ਕਉ ਮੁਸ਼ਕਲ ਆਤੇ ਬਣੈ, ਢੋਈ ਕੋਈ ਨ ਦੇ। ਲਾਗੂ ਹੋਏ ਦੁਸ਼ਮਨਾ, ਸਾਕ ਪੇ ਭੱਜ ਖਲੇ। ਸਭੋ ਭਜੈ ਆਸਰਾ, ਚੁੱਕੈ ਸਭ ਅਸਰਾਉ। ਚੇਤੇ ਆਵੈ ਉਸ ਪਾਰ ਬ੍ਰਹਮ, ਲੱਗੈ ਨ ਤਤੀ ਵਾਉ। ਸਾਹਿਬ ਨਿਤਾਣਿਆ ਕਾ ਤਾਣ, ਆਏ ਨ ਜਾਈ ਫਿਰ ਸਦਾ। ਗੁਰ ਸਬਦੀ ਸਚ ਜਾਣ। ਰਹਾਉ। ਜੇ ਕੋ ਹੋਵੈ ਦੁਬਲਾ, ਨੰਗ ਭੁਖ ਕੀ ਪੀਰ। ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੈ ਧੀਰ। ਸਵਾਰਥ ਸੁਆਉ ਨ ਕੋ ਕਰੇ, ਨਾ ਕਿਛੁ ਹੋਵੈ ਕਾਜ। ਚੇਤੇ ਆਵੈ ਉਸ ਪਾਰ ਬ੍ਰਹਮ, ਤਾ ਨਿਹਚਲ ਹੋਵੈ ਰਾਜ। ਜਾ ਕੋ ਚਿੰਤਾ ਬਹੁਤ ਬਹੁਤ, ਦੇਹੀ ਵਿਆਪੈ ਰੋਗ। ਗ੍ਰਸਤੇ ਕੁਟੰਬੇ ਪਲੇਟਿਆ, ਕਦੇ ਹਰਖ ਕਦੇ ਸੋਗ। ਗਾਉਣ ਕਰੇ ਚਹ ਕੁੰਟ ਕਾ, ਘੜੀ ਨ ਬੈਸਣ ਸੋਏ। ਚੇਤੇ ਆਵੈ ਉਸ ਪਾਰ ਬ੍ਰਹਮ, ਤਾਨੁ ਮਨੁ ਸੀਤਲ ਹੋਏ। ਕਾਮੇ ਕ੍ਰੋਧੇ ਮੋਹੇ ਵਸੇ ਕੀਆ, ਕਿਰਪਨ ਲੋਭੇ ਪਿਆਰ। ਚਾਰੇ ਕਿਲ ਵਿਖ ਓਨੇ ਅਘ ਕੀਏ, ਹੋਆ ਅਸੁਰ ਸੰਘਾਰ। ਪੋਥੀ ਗੀਤ ਕਵਿਤ ਕਿਛ, ਕਦੇ ਨ ਕਰਨ ਧਰਿਆ। ਚੇਤੇ ਆਵੈ ਉਸ ਪਾਰ ਬ੍ਰਹਮ, ਤਾ ਨਿਮਖ ਸਿਮਰਤ ਤਰਿਆ। ਸਾਸਤ ਸਿਮਰਤ ਵੇਦ ਚਾਰੇ, ਮੁਖਾਗਰ ਵਿਚਰੇ। ਤਪੇ ਤਪੀਸਰ ਜੋਗੀਆ, ਤੀਰਥ ਗਵਨ ਕਰੇ।
ਖਾਟੋ ਕਰਮਾ ਤੇ ਦੁੱਗੁਣੇ, ਪੂਜਾ ਕਰਤਾ ਨਾਏ। ਰੰਗ ਨ ਲੱਗੀ ਪਾਰ ਬ੍ਰਹਮ, ਤਾ ਸਰ ਪਰ ਨਰਕੇ ਜਾਏ। ਰਾਜ ਮਿਲਕ ਸਿਕਦਾਰੀਆ, ਰਸ ਭੋਗਣ ਵਿਸਥਾਰ। ਬਾਗ ਸੁਹਾਵੇ ਸੋਹਣੇ, ਚੱਲੈ ਹੁਕਮ ਅਫਾਰ। ਰੰਗ ਤਮਾਸੇ ਬਹ ਵਿਧੀ, ਚਾਏ ਲਾਗੇ ਰਹਿਆ। ਚੇਤੇ ਨ ਆਇਓ ਪਾਰ ਬ੍ਰਹਮ, ਤਾ ਸਰਪ ਕੀ ਜੂਨ ਗਿਆ। ਬਹੁਤ ਤਨਾਢੇ ਆਚਾਰਵੰਤ, ਸੋਭਾ ਨਿਰਮਲ ਰੀਤੇ। ਮਾਤ ਪਿਤਾ ਸੁਤ ਭਾਈਆ, ਸਾਜਨ ਸੰਗੇ ਪਰੀਤੇ। ਲਸਕਰ ਤਰਕਸ ਬੰਦ ਬੰਦ, ਜੀਉ ਜੀਉ ਸਗਲੀ ਕੀਤ। ਚੇਤੇ ਨ ਆਇਓ ਪਾਰ ਬ੍ਰਹਮ, ਤਾ ਖੜੇ ਰਸਾਤਲੇ ਦੀਤ। ਕਾਇਆ ਰੋਗ ਨ ਛਿਦਰ ਕਿਛ, ਨਾ ਕਿਛ ਕਾੜਾ ਸੋਗ। ਮਿਰਤੁ ਨ ਆਵੀ ਚੇਤੇ ਤਿਸ, ਅਹਨਿਸ ਭੋਗੈ ਭੋਗ। ਸਭ ਕਿਛੁ ਕੀਤੋ ਨੁ ਆਪਣਾ, ਜੀਏ ਨ ਸੰਕ ਧਰਿਆ। ਚੇਤੇ ਨ ਆਇਓ ਪਾਰ ਬ੍ਰਹਮ, ਜਮ ਕੰਕਰ ਵੈਸੇ ਪਰਿਆ। ਕਿਰਪਾ ਕਰੇ ਜਿਸ ਪਾਰ ਬ੍ਰਹਮ, ਹੋਵੈ ਸਾਧੂ ਸੰਗ। ਜਿਉ ਜਿਉ ਉਹ ਵਧਾਈਐ, ਤਿਉ ਤਿਉ ਹਰਿ ਸਿਉ ਰੰਗ। ਦੁਹਾ ਸਿਰਿਆ ਕਾ ਖਸਮ ਆਪੇ, ਅਵਰ ਨ ਦੂਜਾ ਥਾਉ। ਸਤਿਗੁਰ ਤੁਠੈ ਪਾਇਆ, ਨਾਨਕ ਸੱਚਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।